ਸੂਰਜ ਕਿੰਨਾ ਵੱਜਣ ਡਿਆ। ਜੇ ਨਹੀਂ ਨਿਕਲਦਾ ਤਾਂ ਵੀ ਸਿਆਪਾ, ਜੇ ਨਿਕਲ ਆਉਂਦਾ ਤੇ ਤਾਂ ਵੀ ਸਿਆਪਾ ਹੈ।
ਕੀ ਕਰਨ ਦੇ ਭਾਬੀ?
ਕੁਛ ਨਹੀਂ ਕਰਨਾ ਕਿ ਮੈਂ ਕਿਹਾ ਕੱਪੜੇ ਜਿਹੇ ਲਾ ਕੇ ਜੋੜ ਲਈਏ। ਕੀ ਕਰਦੀ ਮੈਂ ਸੌਂ ਗਈ ਆ?
ਮੈਂ ਵੀ ਹਾਂ ਸੌਂ ਗਈ, ਮੈਂ ਵੀ ਲੰਮੇ ਪਈ ਜਾਂ ਮੈਂ ਲਾ ਦਿੰਨੀ ਆ।
ਚੱਲ ਕੋਈ ਨਹੀਂ, ਮੈਂ ਕਿਹਾ ਲੰਮੇ ਪੈ।
ਕੱਢ ਲੈ ਮਟਰ ਕੇ ਮਟਰ ਕੱਢ ਲੈ।
ਹਾਂ ਹਾਂ, ਕੱਢ ਲਏ।
ਅੱਛਾ।
ਮੈਂ ਕਿਹਾ ਲੰਮੇ ਕੀ ਪੈਣਾ ਵਾ, ਜੇ ਲੰਮੇ ਪੈ ਜਾਈਏ ਨਾ ਮੁੜ ਕੇ ਉੱਠ ਕੇ ਉਹੋ ਜਿਹਾ ਕੰਮ ਨਹੀਂ ਹੁੰਦਾ ਈ।
ਆਹ ਹੁਣ ਦਿਨ ਵੀ ਛੋਟੇ ਹੋ ਗਏ ਨਾ, ਹੁਣ ਨਹੀਂ ਜੀ ਕਰਦਾ ਲੰਮੇ ਪੈਣ ਨੂੰ।
ਹਾਂ, ਕੋਈ ਨਹੀਂ, ਲੈ ਮੈਂ ਜੋੜ ਲੈਣੀ ਫਿਰ ਕੀ, ਲੀੜੇ ਜੋੜਨੇ ਆ।
ਕੋਈ ਨਹੀਂ, ਮੈਂ ਲਾ ਦਿੰਨੀ ਮੰਮੀ ਨੂੰ ਪਹਿਲਾਂ ਲੰਮੇ ਪੈ ਪੈ ਕੇ ਤੇ ਮੈਂ ਆਖਿਆ ਚੱਲ ਮੈਂ
ਅੱਛਾ।
ਕਰਦੀ ਕੱਪੜੇ, ਕੋਈ ਨਹੀਂ ਮੈਂ ਨਾਲ ਜੋੜ ਦੇਣੀ। ਕਰਨਾ ਤੁਸੀਂ ਤੇ ਕਰ ਲਓ ਕੋ।
ਨਹੀਂ, ਕੋਈ ਨਹੀਂ, ਕਰਦੀ ਆ ਮੈਂ। ਤੇ ਮੈਂ ਇੱਕ ਗੱਲ ਪੁੱਛਾਂ, ਗੁੱਸਾ ਨਹੀਂ ਕਰਦੀ?
ਨਹੀਂ ਭਾਬੀ, ਤੁਹਾਨੂੰ ਮੈਂ ਕਾਹਤੋਂ ਗੁੱਸਾ ਕਰਨਾ?
ਮੈਂ ਕਿਹਾ ਘਰੋਂ ਆਇਆ ਫੋਨ ਫਾਨ ਕੋਈ ਕਿ ਨਹੀਂ? ਮੈਂ ਕਿਹਾ ਫੋਨ ਫਾਨ ਨਹੀਂ ਆਇਆ ਉਹਨਾਂ ਦਾ?
ਨਾ ਭਾਬੀ, ਕੋਈ ਨਹੀਂ ਆਇਆ ਇਹ ਫੋਨ।
ਅੱਛਾ, ਵੇਲਾ ਓਦਾਂ ਨਾ ਕਿੰਨੇ ਦਿਨ ਹੀ ਹੋ ਗਏ ਤੈਨੂੰ ਆਈ ਨੂੰ।
ਹਾਂ।
ਮੈਂ ਕਿਹਾ ਸ਼ਾਇਦ ਤੇਰੇ ਕੋਲ ਫੋਨ ਹੁੰਦਾ ਵਾ, ਆ ਗਿਆ ਉਹ ਆਇਆ ਉਹ ਕਿਸੇ ਦਾ।
ਨਾ ਨਾ, ਆਇਆ ਨਹੀਂ ਆ। ਤੈਨੂੰ ਪਤਾ ਜਿੰਨਾ ਚਿਰ ਮੇਰੀ ਬੇਬੇ ਆ, ਸੱਸ ਮਾਂ, ਉਹਦੇ ਮਗਰ ਬੜਾ ਲੱਗਦਾ।
ਹਾਂ।
ਜਿੰਨਾ ਚਿਰ ਤੇ ਉਹਦੇ ਮਗਰ ਲੱਗਦਾ, ਉਨਾ ਚਿਰ ਨਹੀਂ ਉਹਨੇ ਘਰ ਦਾ ਕੋਈ ਸੋਚਣਾ।
ਹਮ, ਸ਼ਦਾਈ ਹੈ ਕਿ ਨਹੀਂ?
ਹੂੰ, ਕਪੱਤੀ ਜੀ ਆ ਉਹਦੀ ਮਾਂ। ਹਾਂ।
ਸ਼ਦਾਈ ਹੈ ਕਿ ਮਾਂ ਦੇ ਮਗਰ ਲੱਗਦਾ ਹੈ, ਘਰ ਦਾ ਵੇਲਾ ਨਹੀਂ ਸੋਚਦਾ ਵੀ ਮੈਂ ਕਿੱਦਾਂ, ਤੇ ਨਿਆਣੇ ਨੂੰ ਨਹੀਂ ਜਿੱਦ ਕਰਦੇ ਹੋਣਗੇ।
ਨਹੀਂ, ਉਹਨੂੰ ਵੀ ਚਾਹੀਦਾ ਤੇ ਮਾਤਾ ਨੂੰ ਵੀ ਚਾਹੀਦਾ ਵਾ ਵੀ ਕਹਿਣਾ।
ਹਾਂ।
ਨਹੀਂ ਤੇ ਬੰਦਾ ਆਪ ਸਮਝਾਉਂਦਾ ਵਾ, ਤੂੰ ਲੈ ਕੇ ਆ ਜਾਂ ਕਿੱਦਾਂ। ਉਹਨੇ ਕਹਿਣਾ ਨਾ ਨਾ, ਤੈਨੂੰ ਕੀ ਲੋੜ। ਉਹੀ ਡੱਕਦੀ ਹੋਣੀ ਆ, ਮੈਨੂੰ ਪਤਾ ਵਾ।
ਹਾਂ। ਆਹੋ, ਪਰ ਨਹੀਂ ਨਾ, ਚਲੋ ਸੱਸਾਂ ਮਾਵਾਂ ਤੇ ਵੇਖ ਪੰਮੋ ਘਰ ਘਰ ਹੀ ਇਹੋ ਹਾਲ ਈ।
ਹੂੰ।
ਪਰ ਉਹਨੂੰ ਤੇ ਸੋਚਣਾ ਚਾਹੀਦਾ ਨਾ ਜਿਹਦਾ ਘਰ ਵਾ ਹਨਾ, ਵੀ ਮੇਰਾ ਘਰ ਖਰਾਬ ਹੋਣ ਡਿਆ ਕਿ ਨਹੀਂ।
ਹੁਣ ਕੀ ਪਤਾ ਕੀ ਦਿਮਾਗ ਤੇ ਪੜਦਾ ਪਿਆ, ਹੁਣ ਕੀ ਕਹਿ ਸਕਦੇ ਭਾਬੀ।
ਹਾਂ, ਉਹਦਾ ਕੰਮ ਕੁਮ ਕਰ ਦਿੰਦੀ ਹੁੰਦੀ ਸੀ ਫੋਨ?
ਮਰਜ਼ੀ ਹੋਊਗੀ ਤੇ ਆ ਜੂ ਨਾ। ਐ ਹੀ ਆ, ਘੱਟ ਹੀ ਕਰਦੀ ਆ।
ਅੱਛਾ, ਤੇ ਵੇਲਾ ਵਿਹਲੀ ਤੇ ਫੇਰ ਵੀ ਨੀ ਟਿਕਣ ਦਿੰਦੀ ਤੈਨੂੰ।
ਹੂੰ, ਹੁਣ ਕਰੂਗੀ ਨਾ ਫੋਨ। ਨਾ, ਹੁਣ ਵੇਲਾ ਮਗਰੋਂ ਕਰੂ, ਹੁਣ ਸਾਰਾ ਹੀ ਕਰੂਗੀ।
ਹਾਂ।
ਹੁਣ ਜੀ ਜੀ ਨਹੀਂ ਕਰਨਾ ਵੀ ਸਾਰਾ ਕੰਮ ਮੈਂ ਕਰਦੀ।
ਵੇ ਪੰਮੋ, ਮੈਂ ਮਾੜਾ ਨਹੀਂ ਸੋਚਦੀ ਤੇਰਾ, ਮੈਂ ਇਹ ਆਨੀ ਵੀ ਚਲੋ ਘਰ ਇੱਕ ਵਾਰੀ ਬਣਦੇ, ਵਾਰ-ਵਾਰ ਨਹੀਂ ਬਣਦੇ ਹਨਾ। ਚੱਲ ਤੂੰ ਆਪਣੇ ਘਰ ਚੱਲ ਜੇ, ਤੇ ਜੇ ਤੂੰ ਨਹੀਂ ਜਾਣਾ ਤੇ ਕੋਈ ਗੱਲ ਨਹੀਂ, ਉਹ ਤੇਰੀ ਤੇਰੀ ਮਰਜ਼ੀ ਆ।
ਨਾ ਭਾਬੀ, ਜਾਣਾ ਤੇ ਘਰੇ ਹੀ, ਤੈਨੂੰ ਪਤਾ ਜਾਣਾ ਤੇ ਪੈਂਦਾ ਹੀ ਆ। ਹੁਣ ਮਹਾਂ ਤੇ ਭਾਰਾ ਲਾਇਆ, ਹੁਣ ਫੇਰ ਦੋਹਰੇ ਕਰਦੇ ਫਿਰੂਗੀ ਹੈਂ। ਜਾਣਾ ਤੇ ਉੱਥੇ ਹੀ ਆ, ਉਹਨਾਂ ਨੂੰ ਹੁਣ ਸੋਚਣਾ ਚਾਹੀਦਾ।
ਦੋਰੇ ਪਤ ਫਿਰ ਇਹ ਵੀ ਤੂੰ ਹੁਣ ਰੋਜ਼ ਦਿਹਾੜੀ ਤੰਗ ਹਨਾ, ਤੈਨੂੰ ਗੱਲਾਂ ਬਾਤਾਂ ਕਰਦੇ ਆ, ਫੇਰ ਰੋਂਦੀ ਖੱਪਦੀ ਤੂੰ ਫੋਨ ਲਾਉਣੀ, ਏਦਾਂ ਨਹੀਂ ਚੰਗੇ ਲੱਗੀਦਾ ਗਾ।
ਉਹ ਇਹ ਤੇ ਹੈਗਾ ਹੀ ਆ, ਹੁਣ ਕੀ ਕਰਨਾ।
ਉਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ, ਫਿਰ ਹੁਣ ਆਪ ਨੂੰ ਤੇ ਬੰਦੇ ਨੂੰ ਆਉਂਦੀ ਹੈ।
ਜਾਣਾ ਤੇ ਘਰੇ ਹੀ ਆ ਹੈਂ।
ਹਾਂ।
ਤੇ ਪਰ ਇਹੀ ਆਖੀ ਤਾਂ ਚੱਲ ਖਰੇ ਥੋੜਾ ਬਹੁਤਾ ਫਰਕ ਪੈ ਜਾ, ਸੁਧਰ ਜਾਣ।
ਨਹੀਂ, ਇਹੀ ਉਹ ਪਾਏ ਹੋਈ ਆ ਵੀ ਭਾਜੀ ਆ, ਜੇ ਸੁਧਰ ਜਾਣ ਤੇ ਸੁਧਰ ਜਾਣ। ਹੁਣ ਸੱਸਾਂ ਮਾਵਾਂ ਕਿੱਥੇ ਸੁਧਰੀਆਂ, ਕਦੀ ਵੇਖੀਆਂ?
ਕਰਮ ਆਪੋ ਆਪਣੇ ਹੁੰਦੇ ਆ। ਵੇਲਾ ਆਪਣੀ ਜਿਹੜੀ ਗੁਆਂਢੀਆਂ ਦੀ ਕੁੜੀ ਆ, ਗੁੱਟ ਦਿੱਤਾ ਲਿਆ ਵੀ ਕੱਖ ਨਹੀਂ,
ਹਾਂ। ਹਾਂ।
ਨਾ ਨਾ,
ਇੰਨੀ ਕਿਤੇ ਉਹ ਖਰੇ ਥਾਣੇਦਾਰ ਲੱਗਾ ਉਹਦਾ ਘਰ ਵਾਲਾ।
ਮੈਂ ਕਿੱਥੇ, ਤੂੰ ਤਾਂ ਥਾਣੇਦਾਰ ਕਹਿ ਕੇ ਡੰਡ ਲਾਤੀ, ਐਸ ਐਚ ਓ ਕੀ ਉਹ ਲੱਗਾ ਈ।
ਅੱਛਾ, ਨਹੀਂ ਮੈਂ ਤੇ ਆਖਿਆ ਕਿ ਥਾਣੇ ਉਹਦੀ ਤਾਂ ਸੂਰਤ ਹੀ ਬਦਲ ਗਈ, ਉਹ ਲੱਗਦੀ ਨਹੀਂ ਕਿ ਉਹ ਹੁੰਦੀ ਕਿਤੇ ਐ ਕਿਤੇ ਟੌਰ ਹੀ ਨਹੀਂ ਮਾਣ।
ਹੋਰ ਉਹਨਾਂ ਘਰੇ ਤੇ ਪੋਚੇ ਵਾਲੀਆਂ ਵੱਖਰੀਆਂ ਨੀ ਭੈਣਾ। ਹਾਂ, ਨਾ ਨਾ, ਇਹ ਉਹੀ ਨਾ ਵੇ ਪੰਮੋ, ਮੇਰੀ ਗੱਲ ਸੁਣ, ਹੁਣ ਇਹੋ ਤੇ ਗੱਲਾਂ ਵਾ ਵੀ ਉਹਨੂੰ ਉਹਦਾ ਆਇਆ ਵੀ ਕੱਖ ਨੀ, ਘਰ ਵਾਲਾ ਨੌਕਰੀ ਕਰਦਾ ਤੇ ਵੇਲਾ ਘਰ 'ਚ ਸੁੱਖ ਮੰਨਣ ਡਈ ਹੈਂ, ਤੇ ਜਿਨ੍ਹਾਂ ਨੂੰ ਸਭ ਕੁਝ ਦੇ ਕੇ ਵੀ ਅੰਤਰੇ ਧੱਕੇ ਖਾਂਦੇ ਪੈਂਦੇ।
ਹੂੰ ਉਹਨੂੰ ਕਰਮ ਹੁੰਦੇ ਆ ਉਹਦੇ।
ਇਹ ਇੱਥੋਂ ਪਰ ਇੱਥੋਂ ਆਉਂਦੇ ਨਾ ਕਿ ਸੁੱਖ ਤੇ ਕਰਮਾਂ ਦਾ।
ਹੂੰ ਮੇਰਾ ਕਿੰਨਾ ਦਿੱਤਾ ਲਿਆ ਵੀ ਉਹਨਾਂ ਕਿਤੇ ਚੁੰਮਚਾ ਤੱਕ ਨਹੀਂ ਆਂਦੇ, ਚੁੰਨੀ ਚੜਾਵਾ ਵਿਆਹ ਦੇ ਲਿਆ ਤੇ ਕਿਤੇ ਉਹ ਬਦਲ ਹੀ ਗਈ, ਉਹ ਤੇ ਲੱਗਦੀ ਨਹੀਂ ਉਹ ਕਿਤੇ, ਉਹਦਾ ਟੌਰ ਨਹੀਂ ਚੱਲਿਆ ਜਾਂਦਾ।
ਹਾਂ, ਨਾ ਨਾ, ਹਾਂ, ਆਹ ਕੱਪੜੇ ਰੱਖਾ ਹੀ ਨਹੀਂ ਅੰਦਰ ਕੱਪੜੇ।
ਹਾਂ ਜੀ ਕਰਦਾ ਆਖੇ ਚਮਕੀ ਜਾਂਦੀ ਹੈ। ਹਾਂ, ਮੈਂ ਕੋਈ ਨਹੀਂ ਰੱਖਾਉਂਦੀ, ਤੁਸੀਂ ਕਰੋ ਜੋ ਕਰਨਾ ਵਾ।
ਮੈਂ ਨਾ ਖੀਰ ਧਰੀ ਓ ਤੇ ਉਹ ਵੇਖਾਂ ਤੇ ਤੂੰ ਮਾੜੇ ਕੱਪੜੇ ਅੰਦਰ ਰੱਖਿਆ ਚੰਗਾ।
ਅੱਛਾ ਅੱਛਾ। ਹਾਂ, ਤੇ ਨਹੀਂ ਬੇਬੇ ਨੂੰ ਵੀ ਕਿਹੜਾ ਭਾਬੀ ਤੇਰੇ ਨਾਲ ਹੀ ਆ, ਮਾਤਾ ਨੂੰ ਤੇ ਇੰਨਾ ਪਤਾ ਨਹੀਂ ਲੱਗਦਾ।
ਹਾਂ, ਤੇ ਵੇਖਨੀ ਆ ਵੀ ਕੜਛੀ ਮਾਰੀ ਆ ਕਿ ਨਹੀਂ ਮਾਰੀ। ਆ ਲੈ ਜਾ, ਆ ਲੈ ਜਾ, ਕੁੜੀ ਦੀ ਕੈਪ ਵੀ ਲੈ ਜਾ।
ਹਾਂ ਹਾਂ, ਰਹਿਣ ਦੋ ਨਾ, ਪਾਉਣੀ ਉਹਨੂੰ, ਉਹ ਉੱਠਦੀ ਹੈ।
ਅੱਛਾ, ਚੱਲ ਮੇਰੀ ਗੱਲ ਸੁਣ, ਕੱਪੜੇ ਰੱਖ ਆ ਜਾ ਫਿਰ, ਬਾਹਰ ਹੀ ਆ ਜਾ ਤੂੰ ਵੀ।
ਹਾਂ, ਪਾਈ ਨਾ ਮੈਂ ਕਿਹਾ। ਕੋਈ ਨਹੀਂ, ਮੈਂ ਆ ਜਾਂਦੀ ਰੱਖ।
ਚੰਗਾ। ਮਾਰੀ ਨੀ ਕੜਛੀ ਵਿੱਚ?
ਮਾਰੀ ਆ।
ਅੱਛਾ,
ਹਾਂ ਤੇ
ਉਹਦਾ ਟਾਈਮ ਲੱਗ ਜਾਣਾ ਅਜੇ ਹਨਾ ਇਹਨੂੰ ਬਣ ਤੇ।
ਹੂੰ ਹੂੰ ਜੋ ਸਹੀ ਹੁੰਦੀ
ਹਾਂ, ਇਹਦੇ ਚ ਇਹ ਵੀ ਥੱਲੇ ਨਹੀਂ ਲੱਗੂਗੀ ਤੇ ਥੱਲੇ ਜੇ ਹੌਲੇ ਹੁੰਦੇ ਪਤੀਲਿਆਂ ਦੇ, ਉਹਨਾਂ ਦੇ ਥੱਲੇ ਲੱਗ ਜਾਂਦੀ।
ਲੱਗ ਜਾਂਦੀ ਹੈ ਇਹਦੇ ਚ
ਹਾਂ,
ਚਲੋ ਅੱਜ ਤੁਹਾਡਾ ਵੀ ਕੰਮ ਕਣਕ ਬੀਜੀ ਚੱਲੀ ਹੈ।
ਮੇਰੇ ਹਾਂ ਮੇਰੀ ਗੱਲ ਸੁਣਿਓ, ਆ ਕੇ ਜਦੋਂ ਉੱਬਲ ਨਾ ਜਾਵੇ ਧਿਆਨ ਰੱਖਿਓ ਚੰਗਾ।
ਚੰਗਾ, ਆਹੋ।
ਇਹ ਉਬਾਲੇ ਤੇ ਆਈ ਬੈਠੀ ਆ, ਦੁੱਧ ਬਾਲੇ ਤੇ ਜੇ।
ਕੀ ਭਾਬੀ ਠੀਕ ਨੀ?
ਨਹੀਂ ਨਹੀਂ, ਹਜੇ ਮੈਂ ਹਾਂ ਬਾਲੇ ਤੇ ਆ ਚੱਲੀ ਆ ਤੇ ਮੰਮੀ ਨੂੰ ਕਹਿਣ ਡਈ, ਮੈਂ ਕਿਹਾ ਧਿਆਨ ਰੱਖੀ ਉੱਬਲ ਨਾ ਜਾਵੇ।
ਅੱਛਾ, ਮੈਂ ਵੀ ਆਖਣੀ ਚੱਲ ਬਣ ਜੂਗੀ ਨਾ, ਆ ਇੱਥੇ ਪਾ ਦੇਣੀ ਮਰਜੀ, ਠੰਡੀ ਹੋ ਗਈ ਹੈ।
ਹਾਂ ਹਾਂ,
ਤੇ ਜੇ ਬਣ ਜੂਗੀ ਨਾ, ਮੈਂ ਨਾਲੇ ਤੇ ਨਾਲ ਉੱਪਰ ਨੂੰ ਪਵਾ ਲੈਣੀ। ਤੇ ਧਰਨਾ ਕੀ ਅੱਜ
ਮੈਂ ਕਿਹਾ ਮੈਂ ਮਟਰ ਕੱਢੇ, ਮਟਰ ਧਰਦੀ। ਮੇਰੀ ਗੱਲ ਸੁਣੀ ਮੰਮੀ, ਮੈਂ ਕਿਹਾ ਮੇਰੇ ਉਹ ਕਿਤੇ ਪ੍ਰੀਤ ਜਿਹੜੀ ਉਹਨਾਂ ਦੀ ਗੁਆਂਢ, ਤੈਨੂੰ ਮਿਲਦੀ ਮੁਲਦੀ ਨੀ ਕਿਤੇ?
ਬਣਾਉਣਾ?
ਮਟਰ ਬਣਾਉਣ ਲੱਗੀ ਆ ਤੇ ਮੈਂ ਕਿਹਾ ਐਂ ਕਰਕੇ ਤੂੰ ਮਾ ਥੋੜੇ ਧਨੀਆ ਤੇ ਮੇਥਰੇ ਤੋੜ ਲਿਆਏਂਗੀ ਬਾਹਰੋਂ?
ਆ ਤੋੜ ਲਿਆਉਣੀ, ਮੇਰਾ ਉਹਦਾ ਨਾਲ ਇੱਕ ਅੱਧੀ ਮੂਲੀ ਵੀ ਪੁੱਟ ਕੇ ਲਿਆਉਣੀ ਆ।
ਆਹੋ, ਹਾਂ, ਲੈ ਆ ਚੰਗਾ।
ਕਿੰਨੀਆਂ ਹੋਈਆਂ ਨਾ ਆਪਣੀਆਂ।
ਤੇ ਮੈਂ ਫਿਰ ਗੰਢਾ ਗੁੰਡਾ ਚੀਰਦੀ ਤੇਰੇ ਆਉਂਦੇ ਫਿਰ ਤੜਕਾ ਲਾ ਲਈਏ ਆਪਾਂ, ਝੱਟ ਹੀ ਹਨੇਰੇ ਹੋ ਜਾਂਦੇ।
ਚੱਲ ਕੋਈ ਨਹੀਂ, ਮੈਂ ਨਾ ਲਿਆਉਣੀ। ਕੋਈ ਨਹੀਂ, ਮੈਂ ਤੌਲੀਆ ਅੰਦਰ ਰੱਖਦਾ।
ਚੱਲ ਉਹ ਤਾਂ ਵਿਚਾਰੀ ਦੀ ਇਹ ਆ ਵੀ ਉਹ ਵੇਲਾ ਸੁਭਾਅ ਤੇ ਬੜਾ ਚੰਗਾ ਵਾ, ਉਹ ਪਤਾ ਨਹੀਂ ਨਖੱਤ ਜਣਿਆਂ ਨੂੰ ਕੀ ਲੜਦਾ ਈ ਹੈਂ, ਤੀਜੇ ਕੁ ਦਿਨ ਹੀ ਇਹਨਾਂ ਨਾਲ ਲੜਦੇ ਰਹਿੰਦੇ ਤੇ ਵਿਚਾਰੀ ਨੂੰ ਏਦਾਂ ਘਰੋਂ ਕੱਢ ਦਿੰਦੇ। ਘਰ ਤੇ ਮਸਾਂ ਇੱਕ ਵਾਰੀ ਬਣਦੇ, ਵਾਰ-ਵਾਰ ਕਿੱਥੇ ਬਣਦੇ। ਹੁਣ ਜਿੱਦਣ ਦੀ ਆਈ ਹੈ ਕਿਤੇ ਇੱਕ ਮਿੰਟ ਨਹੀਂ ਬਹਿੰਦੀ, ਕਦੀ ਆਹ ਕੰਮ ਮੇਰੇ ਕੋਲ ਕਰਾ ਲਾ, ਕਦੀ ਉਹ ਕਰਾ ਲਾ। ਅਕਸਰ ਜੇ ਘਰੇ ਕਰਦੀ ਰਹੀ ਆ ਤੇ ਫੇਰ ਹੀ ਕਰਦੀ ਆ। ਜੇ ਬੰਦਾ ਵਿਹਲਾ ਰਹਿਣ ਵਾਲਾ ਤੇ ਕੰਮ ਕਰਦਾ ਹੀ ਨਹੀਂ ਗਾ, ਉਹਨੂੰ ਤੇ ਹੁੰਦਾ ਵੀ ਕੰਮ ਤਾਂ ਝੂਠ ਹੀ ਹੋ ਜੇ। ਹੁਣ ਉਸੇ ਵੇਲੇ ਕੰਮ ਕਰਦੇ ਜਿਹੜਾ ਇੱਧਰੋਂ ਕੰਮ ਕਰੇ ਤੇ।
ਚੰਗਾ ਭਾਬੀ, ਫਿਰ ਮੈਂ ਜਾਣੀ ਹੈ, ਧਨੀਆ ਲੈ ਲਵਾਂ।
ਹਾਂ ਹਾਂ, ਕੋਈ ਨਹੀਂ, ਚੱਲ ਜਾ, ਲੈ ਲੈ।
ਲੈ ਆਉਂਦੀ।
ਮੇਥਰੇ ਜੀ ਵੀ ਲੈ ਆਵੀਂ ਤੜਕੇ ਚ ਵਾਹ ਭੁੰਨ ਦੇ ਸਵਾਦ ਲੱਗਦੀ।
ਕੋਈ ਨਹੀਂ, ਮੈਂ ਲੈ ਆਉਂਦੀ, ਪਾ ਦੇ।
ਹਾਂ।
ਆਪ ਵੇਖ ਝਾਟੇ ਧਨੀਆ ਤੇ ਮੇਥਰੇ ਉਸੇ ਵੇਲੇ ਚਲ ਗਈ ਕਿ ਨਹੀਂ ਲੈ। ਵਿਚਾਰੀ ਸਾਰਾ ਕੰਮ ਕਰਾਉਂਦੀ ਫਿਰਦੀ, ਸਗੋਂ ਨਾਲ ਮੇਰੇ ਵੀ ਨਿਆਣੇ ਸਾਂਭਦੀ। ਮਾਂ ਵੀ ਵਿਚਾਰੀ ਦੀ ਭੋਲੀ ਆ, ਨਾ ਉਹਨੂੰ ਕੋਈ ਪਤਾ, ਨਾ ਕੋਈ ਗਾਂਹ ਦਾ, ਨਾ ਪਛਾਣ ਦਾ। ਮੈਂ ਵੀ ਏਦਾਂ ਜੋ ਵਿਆਹੀ ਸੀ, ਮੇਰੇ ਨਾਲ ਵੀ ਕਦੇ ਮਾੜੀ ਚੰਗੀ ਨਹੀਂ ਇਹਨੇ ਕੀਤੀ। ਚਲੋ ਚੰਗੀ ਮੇਰੀ ਸੱਸ, ਤੇ ਜੇ ਮੈਂ ਵੀ ਨਾ ਇਹਨੂੰ ਇੰਨਾ ਪੁੱਛਾਂ ਦੱਸਾਂ ਤੇ ਵਿਚਾਰੀ ਨੇ ਕਿੱਧਰ ਜਾਣਾ ਵਾ? ਇਹੋ ਹੀ ਆਖੀਦਾ ਮਾੜਾ, ਧੀਆਂ ਨੂੰ ਦਿੱਤਾ ਸਿਆਣਿਆਂ ਦੇ ਕਦੀ ਨਹੀਂ ਥੁੜਦਾ ਗਾ। ਚੱਲ ਮੇਰੇ ਕੋਲ ਆਈ ਹੈ, ਜਿੰਨਾ ਚਿਰ ਚਿਰ ਜੀ ਕਰਦਾ ਰਵੇ, ਪਰ ਚਲੋ ਮੈਂ ਤਾਂ ਨਹੀਂ ਆਪਣੇ ਘਰ ਹੀ ਚਲ ਜਾਵੇ, ਘਰ ਹੀ ਆਪਦੇ ਚੰਗੇ ਲੱਗੀਦਾ। ਪਰ ਮੈਂ ਤੇ ਉਹ ਧੱਕਾ ਨਹੀਂ ਕਰਨਾ, ਪਰ ਕੋਈ ਦੀ ਕਿਸਮਤ।
ਨੀ ਭੈਣੇ, ਕਿੱਥੇ ਚੱਲੀ ਆ? ਤਾਂ ਬਈਏ ਘੜੀ ਤੋਂ।
ਨਹੀਂ, ਮੈਂ ਲੱਗੀ ਹਾਂ ਕੰਮ ਕਰਨ।
ਲੈ ਬਹਿ ਜਾ, ਹੁਣ ਮੈਂ ਆਈ ਤੈਨੂੰ ਕੰਮ ਦਾ ਚੇਤਾ ਆ ਗਿਆ, ਪਹਿਲਾਂ ਚੱਲ ਗਈ।
ਨਹੀਂ ਨਹੀਂ, ਬਹਿ ਜਾਨੀ ਆ, ਕੰਮ ਨੂੰ ਕੀ ਦੱਸ ਹੋਰ ਕੀ।
ਉਹ ਕਿੱਥੇ ਉਹ ਲੁਤਰੋ ਕਿੱਥੇ ਗਈ? ਨਹੀਂ ਭੈਣਾ, ਉਹ ਤੇਰੀ ਨਨਾਣ ਲੁਤਰੋ ਕਿੱਥੇ ਗਈ?
ਹਾਏ ਹਾਏ, ਲੁਤਰੋ ਜੀ ਕਿਉਂ ਆਣੀ ਆ? ਤੈਨੂੰ ਉਹਨੇ ਕੀ ਕਹਿ ਦਿੱਤਾ ਵਾ, ਦੱਸ ਹੈਂ?
ਮੈਨੂੰ ਤੇ ਕੁਛ ਨਹੀਂ ਕਿਹਾ, ਪਰ ਸਵਾ ਮਹੀਨਾ ਹੋ ਚੱਲਿਆ ਮੈਂ ਇੱਥੇ ਆਈ ਬੈਠੀ, ਮੇਰੇ ਨਾਲ ਦੋ ਹੀ ਹੋ ਚੱਲੇ।
ਹਾਂ,
ਤੈਨੂੰ ਘਰ ਸਾਰੇ ਸਾਰੇ
ਹਾਏ ਹਾਏ, ਤੇ ਪੇਕੇ ਘਰ ਹੀ ਆਈ ਆ, ਕਿਹੜਾ ਬਗਾਨੇ ਥਾਂ ਆਈ ਆ?
ਹੈ ਕਿੱਥੇ ਆ?
ਉਹ ਚਲ ਗਈ, ਉਹ ਮੈਂ ਧਨੀਆ ਲੈਣ ਗਈ, ਮੈਂ ਸਬਜ਼ੀ ਧਰਨੀ ਤੇ ਮੈਨੂੰ ਆਂਹਦੀ ਭਾਬੀ ਮੈਂ ਲਿਆ ਦਿੰਦੀ।
ਅੱਛਾ, ਇਹੋ ਕੁਛ ਤੋਂ ਭਾਲਦੀ ਰਹਿੰਦੀ ਬਾਹਰ ਐ ਕਦੀ ਚੱਲ ਜਾ, ਕਦੀ ਉਹਨੂੰ ਚੱਲ ਜਾ, ਉੱਥੇ ਕੁਛ ਮਿਲਦਾ ਨਹੀਂ ਹੁਣ, ਤੰਗੋ ਇੱਥੇ ਆਣ ਕੇ ਬੈਠੀ।
ਨਹੀਂ ਵੇਖ ਪ੍ਰੀਤ, ਐਦਾਂ ਨਹੀਂ ਕਿਸੇ ਬਾਰੇ ਗੱਲਾਂ ਕਰੀਦੀਆਂ ਹੁੰਦੀਆਂ, ਕੋਈ ਕਿਸਮਤ ਹੁੰਦੀ ਬੰਦੇ ਦੀ, ਉਹਦਾ ਕਿਹੜਾ ਜੀ ਕਰਦਾ ਆਪਣਾ ਘਰ ਛੱਡ ਕੇ ਨੂੰ।
ਲੈ ਲੈ, ਕਿਸਮਤ ਆਪ ਬਣਾਉਣੀ ਪੈਂਦੀ ਹੈ ਭੈਣਾ, ਕਿਸਮਤ ਉੱਤੋਂ ਨਹੀਂ ਲਿਖੀ ਆਉਂਦੀ, ਕਿਸਮਤ ਆਪ ਬਣਾਉਣੀ ਪੈਂਦੀ ਆ।
ਲੈ ਆਪ ਕੀ ਬਣਾਉਣੀ ਪੈਂਦੀ ਵਿਚਾਰੀ। ਹੁਣ ਮੇਰੀ ਗੱਲ ਸੁਣ, ਜਿੱਦਣ ਦੀ ਆਈ ਕਿਤੇ ਮੈਨੂੰ ਉੱਚਾ ਨੀਵਾਂ ਨਹੀਂ ਬੋਲਿਆ, ਕਿਤੇ ਕੁਛ ਨਹੀਂ, ਸਾਰਾ ਮੇਰੇ ਕੋਲ ਕੰਮ ਕਰਾਉਂਦੀ ਆ।
ਲੈ, ਉੱਚਾ ਨੀਵਾਂ ਬੋਲ ਕੇ ਉਹਨੇ ਕਿਤੇ ਘਰੋਂ ਨਿਕਲਣਾ ਦੱਸ?
ਲੈ
ਉਹ ਚਾਹ ਤਰੇ ਤੇਰੇ ਤੋਂ ਚਾਰ ਰੋਟੀਆਂ ਮੰਗਦਾ, ਉਹਨੂੰ ਪਤਾ ਵਾ।
ਆ ਨਹੀਂ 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 ਪ੍ਰੀਤ, ਹਾਏ ਹਾਏ, ਉਹਨਾਂ ਦਾ ਟੱਬਰ ਨਹੀਂ ਚੰਗਾ, ਮੈਂ ਵੇਖਿਆ।
ਦੱਸ ਤੈਨੂੰ ਟੱਬਰ ਦਾ ਕਿੱਦਾਂ ਪਤਾ? ਤੂੰ ਉੱਥੇ ਕਿਤੇ ਹੈ ਕਿਤੇ ਖਾਤਾ ਰਹਿ ਰਹਿ ਕੇ ਆਉਂਦੀ?
ਨਹੀਂ, ਮੈਂ ਨਾ ਇੱਕ ਦੋ ਵਾਰੀ ਪ੍ਰੀਤ ਗਈ ਹਾਂ ਇਹਨੂੰ ਮਿਲਣ, ਮੈਂ ਇੱਥੇ ਰਾਤ ਵੀ ਰਹਿ ਕੇ ਆਈ ਇਹਦੇ ਕੋਲ, ਇਹਦੀ ਸੱਸ ਬਥੇਰੀ।
ਹੂੰ ਬਥੇਰੇ ਚੰਗੇ ਆ। ਮੈਨੂੰ ਤੇ ਆਦੇ ਮੇਰਾ ਰਿਸ਼ਤੇਦਾਰ ਉੱਥੇ ਭੈਣ, ਉਹ ਤੇ ਮੇਰਾ ਮਾਸੀ ਦਾ ਪੁੱਤ ਵਿਆਹ ਆ, ਉਹ ਤੇ ਆਂਦੇ ਕਿਤੇ ਏਡੀ ਚੰਗੀ ਸੱਸ, ਇੰਨੀ ਚੰਗੀ ਸੱਸ, ਤੁਹਾਡੀ ਕੁੜੀ ਨਹੀਂ ਚੰਗੀ, ਉਹ ਏਦਾਂ ਆਂਦੇ।
ਹਾਂ ਵੇਖ ਪ੍ਰੀਤ, ਮੈਂ ਨਹੀਂ ਮੰਨਦੀ ਸਾਡੀ ਕੁੜੀ ਨਾ ਚੰਗੀ ਹੋਵੇ। ਮੰਨ ਕੇ ਚੱਲ ਬੰਦੇ ਦਾ ਸੁਭਾਅ ਨਾ ਜਿਹੋ ਜਿਹਾ ਹੁੰਦਾ, ਪੇਕੇ ਵੀ ਉਹੋ ਜਿਹਾ ਰਹਿੰਦਾ ਤੇ ਸਹੁਰੇ ਵੀ ਉਹੋ ਜਿਹਾ ਰਹਿੰਦਾ। ਜੇ ਮੰਨ ਕੇ ਚੱਲ ਉਹਨਾਂ ਨਾਲ ਮਾੜੀ ਚੰਗੀ ਕਰਦੀ ਹੋਊਗੀ ਤੇ ਮੇਰੇ ਨਾਲ ਨਾ ਇੱਥੇ ਤਿੜਫਿੜ ਕਰੇ, ਮੇਰੇ ਨਾਲ ਤਾਂ ਚੰਗੀ ਭਲੀ ਰਹਿੰਦੀ ਆ।
ਜਾ ਨੀ ਭੈਣ, ਲੈ ਤੇਰੇ ਨਾਲ ਦਾ ਮਤਲਬ ਕੱਢਣ ਦੀ ਆ।
ਕਾਹਦਾ ਮਤਲਬ ਕੱਢੇ? ਮੇਰੇ ਕੋ ਕੀ ਲੈਣਾ ਜਿਹੜਾ ਮਤਲਬ ਕੱਢਣ ਦੀ?
ਉਹਨੂੰ ਪਤਾ ਵਾ ਨਾ ਵੀ ਇੱਥੋਂ ਵੀ ਕੱਢਤਾ ਤੇ ਜਾਊਂ ਕਿੱਥੇ, ਉਦੋਂ ਤੇ ਅੱਗੇ ਮੂੰਹ ਬਣਾ ਕੇ ਆਈ।
ਦੱਸ, ਧੀਆਂ ਨੂੰ ਪੇਕਿਆਂ ਦਾ ਹੀ ਆਸ।
ਆਹ ਕੁੜੀ ਨੂੰ ਆਉਂਦੇ ਹੀ ਤੇਰੀ ਅੰਦਰ ਜਾ, ਚੁੱਕ ਲੈ ਜਾ ਕੇ।
ਕੋਈ ਨਹੀਂ, ਮੈਂ ਚੁੱਕ ਲੂੰਗੀ। ਮੇਰੀ ਗੱਲ ਸੁਣ, ਧੀਆਂ ਨੂੰ ਪੇਕਿਆਂ ਦਾ ਹੀ ਆਸਰਾ ਹੁੰਦਾ, ਤੇ ਜੇ ਹੁਣ ਮੈਂ ਹੀ ਉਹਨੂੰ ਇੱਥੋਂ ਕੱਢ ਦਿੱਤਾ ਤੇ ਫਿਰ ਕਿੱਥੇ ਜਾਣਾ? ਹੁਣ ਆਪਾਂ ਹੀ ਆ, ਆਪਾਂ ਕੋਈ ਦੁੱਖ ਸੁੱਖ ਹੋਵੇ ਆਪਾਂ ਉਹਦੇ ਪੇਕੇ ਹੀ ਜਾਣਾ।
ਲੈ ਵਿਆਹ ਵੀ ਤੇ ਬਸ ਹੁਣ ਕੰਮ ਨਿਬੜਿਆ ਬਸ।
ਲੈ ਖਲੋ ਜਾ, ਕੁੜੀ ਲੈ ਆਵਾਂ ਮੈਂ ਆਪਣੀ। ਆ ਜਾ ਪੁੱਤਰ।
ਮੇਰੇ ਕੋਲ ਮਹਾਂ ਆਪਣੇ ਨਿਆਣੇ ਸਾਂਭੇ ਜਾਂਦੇ, ਦੋ ਚਾਰ ਹੋਰ ਜਾ ਬਣਾ ਬਿਠਾਈ ਲੱਗੀ ਆ।
ਲੈ ਨਾ ਨੀ ਏਦਾਂ ਕਹਿ, ਫਿਰ ਕੀ ਆ, ਵਾਧੂ ਕੁੜੀਆਂ ਨੂੰ ਕੋਲੋਂ ਸਾਂਭਦੀ ਆ ਉਹ ਤੇ ਐ ਮੇਰੇ ਕੋਲ ਨੀ ਸਗੋਂ ਇੰਨਾ ਆਉਂਦਾ ਜਿੰਨਾ ਉਹਦੇ ਕੋਲ ਜਾਂਦੀਆਂ।
ਤੂੰ ਤੋਂ ਕਰਦੀ ਓ, ਤੈਨੂੰ ਨੀ ਸਮਝ ਲੱਗਦੀ।
ਲੈ ਪੁੱਤ, ਪਾਮੀ ਗਿੱਲੀ ਲਾ ਦੇ, ਆ ਜਾ।
ਉਹਨਾਂ ਕੇ ਸੁਣ ਲਾ ਸਾਰੀ, ਵਿੱਚੋਂ ਬੋਲ ਟੋਕਣ ਲੱਗ ਜਾਂਦੀ ਮੈਨੂੰ। ਕੱਲ ਗਈ ਸੀ ਇਹਨੂੰ ਮਿਲਣ ਤੇ ਐਡੀਆਂ ਲੂਤੀਆਂ ਲਾਉਂਦੀ ਤੇ ਆਂਦੀ ਆ ਮੇਰੀ ਭਰਜਾਈ ਤੇ ਕਿਤੇ ਠੰਡੀ ਚਾਹ ਦੇ ਦਿੰਦੀ ਮੈਨੂੰ ਉੱਠ ਕੇ।
ਹੂੰ।
ਆਂਦੀ ਨਾ ਕਿਤੇ ਚਾਹ ਪੁੱਛਦੀ, ਨਾ ਕਿਤੇ ਰੋਟੀ ਪੁੱਛਦੀ, ਆਪੇ ਫੜ ਫੜ ਖਾਂਦੀ
ਅੱਛਾ, ਤੇ ਚਾਹ ਤੇ ਮੈਂ ਬਣਾਉਂਦੀ ਨਹੀਂ, ਚਾਹ ਤੇ ਬਣਾਉਂਦੀ ਉਹ, ਤੇ ਮੈਂ ਉਹਨੂੰ ਕਿਹੜੇ ਵੇਲੇ ਠੰਡੀ ਦੇ ਦਿੱਤੀ?
ਚਾਹ ਨੀ ਭੈਣਾ, ਤੂੰ ਬਣਾਉਣੀ ਚਾਹ, ਤੂੰ ਹੀ ਪੋਚੇ ਪਾਉਂਦੀ, ਆਪ ਆਪ ਹੀ ਕਰਾਈ ਜਾ।
ਤੇ ਉਹ ਆਪ ਬਣਾਉਂਦੀ, ਆਪ ਹੀ ਪੀਂਦੀ, ਮੈਂ ਤੇ ਕਦੀ ਫੜਾਈ ਨਹੀਂ ਆ।
ਰੋਟੀਆਂ ਕੌਣ ਲਾਉਂਦਾ?
ਰੋਟੀਆਂ ਕਦੀ ਮੈਂ ਲਾ ਦਿੰਦੀ, ਕਦੀ ਉਹ ਲਾ ਦਿੰਦੀ।
ਆਹੋ, ਰੋਟੀਆਂ ਵੀ ਆਂਦੀ ਕਹਿੰਦੀ ਵਿੰਕੀਆਂ ਤੇ ਮੋਟੀਆਂ ਮੋਟੀਆਂ ਲਾ ਕੇ ਸੁੱਟੀ ਜਾਂਦੀ, ਕਹਿੰਦੀ ਨਾ ਖਾਣ ਨੂੰ ਜੀ ਕਰੇ ਤੇ ਨਾ ਹੋਰ।
ਵੇਖ ਪ੍ਰੀਤ, ਮੇਰੇ ਨਾਲ ਨਹੀਂ, ਮੇਰਾ ਨਹੀਂ ਮਨ ਮੰਨਦਾ ਵੀ ਉਹ ਇੰਨੀਆਂ ਗੱਲਾਂ ਕਰਦੀ ਹੋਊਗੀ।
ਏਦਾਂ ਆਂਦੀ ਮੇਰੇ ਆਲੇ ਜਾਣਾ। ਤੇਰਾ ਤੇ ਮਨ ਮੰਨਣਾ ਹੀ ਨਹੀਂ ਨਾ, ਜਿੱਦਣ ਉਹਨੇ ਫੜ ਕੇ ਜੂ ਜੂੜਿਆ ਨਾ ਉੱਧਰ ਕੱਢੀ ਨਾ ਬਾਹਰ, ਫੇਰ ਤੇਰਾ ਮਨ ਮੰਨੂਗਾ। ਉਹ ਤੈਨੂੰ ਕੱਢਣ ਨੂੰ ਫਿਰਦੀ ਤੈਨੂੰ।
ਮੈਨੂੰ ਘਰੋਂ ਕੱਢੂਗੀ? ਹਮ, ਬੱਲੇ, ਮੈਂ ਘਰੋਂ ਨਹੀਂ, ਮੈਨੂੰ ਕਿੱਥੋਂ ਕੱਢ ਦੂਗੀ?
ਤੂੰ ਵੀ ਤਾਂ ਹੀ ਤਾਂ ਇੱਥੇ ਆਣ ਕੇ ਬੈਠੀ ਰਾਜ ਕਰਨਾ ਚਾਹੁੰਦੀ ਹੈ ਇੱਥੇ ਉਹ, ਤੈਨੂੰ ਨੀ ਸਮਝ ਲੱਗਦੀ।
ਵੇਖ ਪ੍ਰੀਤ, ਗੱਲ ਜੇ ਕੋਈ ਕਰ ਹੀ ਦਿੰਦਾ ਨਾ, ਏਦਾਂ ਨਹੀਂ ਦੱਸਣੀ ਚਾਹੀਦੀ। ਨਾਲੇ ਮੈਨੂੰ ਨਹੀਂ ਯਕੀਨ ਵੀ ਮੇਰੀ ਨਨਾਣ ਇੰਨੀਆਂ ਗੱਲਾਂ ਕਰਦੀ ਹੈ। ਐਵੇਂ ਤਾਂ ਭਾਵੇਂ ਗੁੱਸਾ ਹੀ ਕਰੇ।
ਤੇਰੇ ਨਾਲ ਨਹੀਂ ਐਵੇਂ, ਤੇਰੇ ਨਾਲ ਤਾਂ ਮੈਂ ਟਾਈਮ ਵੇਸਟ ਕਰਾਉਂਦੀ। ਤੈਨੂੰ ਜਿੱਦਣ ਫੜ ਕੇ ਘਰੋਂ ਕੱਢਿਆ ਨਾ, ਉਦੋਂ ਤੈਨੂੰ ਪਤਾ ਲੱਗੂ।
ਚੰਗਾ ਚੰਗਾ, ਜਿੱਦਣ ਉਹ
ਤੇਰੇ ਤੇ ਮੈਨੂੰ ਲੱਗਦਾ ਮੈਨੂੰ ਤਾਂ ਲੱਗਦਾ ਕਟੂਣਾ ਟਾਣਾ ਕਰਤਾ ਤੇਰੇ ਤੇ, ਤੂੰ ਤੇ ਗੱਲ ਹੀ ਨਹੀਂ ਕਰਦੀ ਕਿਸੇ ਦੀ।
ਜਿੱਦਣ ਉਹ ਦਿਨ ਆਊਗਾ ਨਾ, ਵੇਖੀ ਜਾਊਗੀ। ਤੇ ਐਵੇਂ ਨਾ
ਤੇ ਉਹ ਦਿਨ ਆਇਆ ਹੀ ਖੜਾ ਵਾ, ਆ ਗਿਆ ਬਸ ਇੱਕ ਦੋ ਦਿਨਾਂ ਤੱਕ ਆ ਜਾਣਾ ਵਾ ਕਿ ਅਕਸਰ। ਤੇ ਤੂੰ ਲੀੜੇ ਪਾਉਣ ਵਾਲੀ ਬਣ ਬੈਗ 'ਚ।
ਕੋਈ ਗੱਲ ਨਹੀਂ, ਜਿੱਦਣ ਆਊਗਾ ਨਾ, ਉਹ ਮੇਰੇ ਘਰ ਦਾ ਮਸਲਾ ਮੈਂ ਆਪੇ ਵੇਖ ਲਊਗੀ। ਤੂੰ ਐਵੇਂ ਬਹੁਤੀਆਂ ਗੱਲਾਂ ਨਾ ਕਰ। ਆਈ ਹੈ ਤੇ ਕੰਮ ਆਈ ਹੈ ਤੇ ਦੱਸ, ਨਹੀਂ ਤੇ ਭੈਣੇ ਘਰ ਜਾ ਆਪਣੇ।
ਕੰਮ ਮੈਂ ਆਈ, ਮੈਨੂੰ ਖੰਡ ਦੇ ਕਬਲੀ।
ਲੈ ਫਿਰ ਇੰਨੀਆਂ ਗੱਲਾਂ।
ਉਦੋਂ ਲਿਆਂਦੀ ਨਹੀਂ ਮੇਰੀ ਖੰਡ, ਲੈਣ ਆ ਜੰਨੀ ਭੱਜੀ ਤੇ ਦੇਣ ਦਾ ਨਹੀਂ ਚੇਤਾ ਹੁੰਦਾ। ਖੰਡ ਲਿਆ ਦੇ।
ਪ੍ਰੀਤ, ਖੰਡ ਖਤਮ ਹੋਈ ਆ, ਮੈਂ ਉਹਨੂੰ ਕ- ਘਲਾਉਣਾ ਵੀਰ ਤੇਰੇ ਨੂੰ, ਜੇ ਲੈ ਆ ਦਿੰਦਾ ਮੈਂ ਤੈਨੂੰ ਤੇਰੇ ਘਰ ਫੜਾ ਆਉਂਗੀ।
ਅੱਛਾ, ਜਿਹੜੀ ਉਦੋਂ ਦੀ ਲਿਆਂਦੀ ਉਹ ਖਾ ਲਈ ਸਾਰੀ, ਤਾਂ ਥਾਂ ਸਾਡੀ ਕੌਲੀ ਦਾ ਨਹੀਂ ਚੇਤਾ ਤੁਹਾਨੂੰ?
ਆਏ ਹਾਏ, ਆਏ ਨੀ, ਦੇ ਦੂੰਗੀ ਕੌਲੀ ਖੰਡ ਦੀ, ਘਰ ਤੇ ਇੱਥੇ ਆ, ਅਸੀਂ ਵੀ ਇੱਥੇ ਹੀ ਆ।
ਨਾ ਨਾ, ਮੇਰੀ ਖੰਡ ਲਿਆ ਕਣਾ, ਛੇਤੀ ਉੱਠ।
ਪ੍ਰੀਤ, ਹੱਦ ਕਰੀ ਜਾਂਦੀ, ਦੇ ਜੂਗੀ, ਕੀ ਕਰਦੀ ਆ?
ਇੰਨਾ ਚਿਰ ਹੋ ਗਿਆ ਮੈਨੂੰ ਸਿਰ ਖਪਾਉਂਦੀ ਨੂੰ, ਮਾਸਾ ਜੀ ਨਾਲ ਅਸਰ ਨਹੀਂ ਹੋਇਆ ਤੇਰੇ ਤੇ।
ਲੈ
ਮੈਨੂੰ ਕਵਲੀ ਖੰਡ ਦੀ ਦੇ ਤੇ ਆਪਣਾ ਕੋਈ ਰਿਸ਼ਤਾ ਨਹੀਂ ਖਪਾਉਂਦੀ, ਜੂੰ ਜੀ ਨਾਲ ਅਸਰ ਨਹੀਂ ਹੋਇਆ ਤੁਹਾਨੂੰ।
ਸਿਰ ਤੇ ਜੂੰ ਜਿੰਨਾ ਅਸਰ ਕਿਉਂ ਹੋਵੇ ਹੈ? ਮੈਂ ਆਪਣੇ ਘਰ ਕਪੱਤ ਕਿਉਂ ਪਾਵਾਂ? ਮੈਂ ਉਹਦੇ ਨਾਲ ਨਿਆਣੀ ਨਾਲ ਕਿਉਂ ਲੜਾਂ?
ਅੱਛਾ, ਤੂੰ ਉਹਦੇ ਨਾਲ ਵਰਤ ਲਾ, ਮੈਨੂੰ ਛੱਡ, ਤੂੰ ਮੇਰੀ ਕਵਲੀ ਖੰਡ ਦੀ ਦੇ, ਮੈਂ ਜਾ।
ਮੈਂ ਤੈਨੂੰ ਦੱਸ, ਤੂੰ ਆਪਣੀ ਜਗ੍ਹਾ, ਤੂੰ ਮੇਰੇ ਸ਼ਰੀਕਾ ਵਾ, ਠੀਕ ਹੈ ਨਾ? ਉਹ ਮੇਰੀ ਨਨਾਣ ਆ, ਮੈਂ ਉਹਨੂੰ ਕਿੱਦਾਂ ਛੱਡਦਾ?
ਕੋਈ ਸ਼ਰੀਕਾ ਸ਼ਰੂਕਾ ਨੀ, ਤੂੰ ਸਾਰੇ ਰਿਸ਼ਤੇ ਉਹਦੇ ਨਾਲ ਰੱਖ, ਮੈਨੂੰ ਕਵਲੀ ਖੰਡ ਦੀ ਦੇ ਤੇ ਮੈਂ ਜਾਵਾਂ।
ਲੈ ਭੈਣਾ, ਹੁਣ ਨਹੀਂ ਹੈਗੀ ਆ, ਤੇਰੇ ਅੱਗੇ ਹੱਥ ਜੁੜੇ, ਮੇਰੇ ਕੋਲ ਨਹੀਂ ਹੁਣ ਹੈਗੀ, ਜਿੱਦਣ ਹੋਈ ਲਿਆ ਦਊਂਗੀ।
ਮੈਨੂੰ ਕਵਲੀ ਦੇ ਵੰਡੇ ਪੱਤੀ ਦੇ, ਪੱਤੀ ਬੜੀ ਮਹਿੰਗੀ ਹੋਈ ਹੈ, ਪੱਤੀ ਦੇ ਮੈਨੂੰ ਕਵਲੀ ਦੇ ਵੰਡੇ, ਖੰਡ ਦੇ ਵੰਡੇ।
ਮੈਂ ਹੁਣ ਪੱਤੀ ਤੈਨੂੰ ਕਿ ਪੱਤੀ ਥੋੜੀ ਮੈਂ ਲਿਆਂਦੀ ਸੀ ਹੁਣ।
ਤੇ ਖੰਡ ਦੇ ਵੰਡੇ ਪੱਤੀ ਦੇ ਦੇ ਨਾ, ਰਿਸ਼ਤਾ ਜੋ ਖਤਮ ਕਰਨਾ ਵਾ।
ਬੱਲੇ ਸਿਆਣੀਏ, ਜਿਹੜਾ ਜਿਹੜਾ ਮੈਂ ਸੌਦਾ ਲਿਆਂਦਾ ਨਾ, ਮੈਂ ਉਹੀ ਦੇਣਾ, ਮੈਂ ਕੋਈ ਪੱਤੀ ਪੁੱਤੀ ਨਹੀਂ ਦੇਣੀ ਵੱਡੀ ਤੂੰ ਚਾਦਰ।
ਚੱਲ ਫਿਰ ਮੈਂ ਇੱਥੇ ਹੀ ਖੜੀ, ਲਿਆ ਖੰਡ, ਮੈਂ ਫਿਰ ਹੀ ਜਾਊਂ।
ਤੂੰ ਖੜੀ ਰਹਿ, ਮੈਂ ਲੱਗੀ ਕੰਮ ਕਰਨ, ਖੜੀ ਰਹਿ। ਤੂੰ ਤੇ ਵਿਹਲੀ ਆ ਹੈ, ਜੇ ਹੁਣ ਐਵੇਂ ਬ- ਕਿੱਧਰ ਦੀਆਂ ਕਿੱਧਰ ਤੂੰ ਗੱਲਾਂ ਮਾਰਦੀ, ਝੂਠ ਸੱਚ ਤੂੰ ਗੰਢ ਗੰਢ ਦੱਸੀ ਜਾਨੀ। ਮੈਂ ਉਹਦੇ ਨਾਲ ਕਿਉਂ ਲੜਾਂ ਨਿਆਣੀ ਨਾਲ?
ਹਾਂ, ਨੀ ਕਿੱਦਾਂ ਝੂਠਾ ਨਾ ਨੀ, ਮੈਂ ਝੂਠ ਕਿੱਥੇ ਬੋਲਿਆ? ਮੈਂ ਤੇ ਸਾਰਾ ਕੁਝ ਸੱਚ ਬੋਲਿਆ।
ਹੈ ਤੂੰ ਆਪਣੇ ਘਰ ਸੁਖੀ ਆ ਨਾ, ਤੇਰੀ ਚੱਲਦੀ ਆ, ਤੇਰੀ ਸੱਸ ਵੀ ਮਗਰ ਲੱਗੀ, ਤੇਰਾ ਖਸਮ ਵੀ ਮਗਰ ਲੱਗਾ, ਤੈਨੂੰ ਗੱਲਾਂ ਆਉਂਦੀਆਂ। ਜਿੰਨਾ ਦੁਖੀ ਹੋਣਾ ਪਤਾ ਉਹਨਾਂ ਨੂੰ ਹੁੰਦਾ ਵਾ। ਚਾਦਰ ਬਣੀ ਫਿਰਦੀ ਵੱਡੀ ਤੋਂ।
ਮੇ ਮੇਰਾ ਦਿਮਾਗ ਨਾ ਚੱਟ, ਮੈਨੂੰ ਖੰਡ ਦਓ ਖੰਡ।
ਮੇਰੇ ਕੋਲ ਨੀ ਖੰਡ ਹੈਗੀ, ਬਾਅਦ ਚ ਆ ਜੀ।
ਚੱਲ ਫਿਰ ਮੈਂ ਹੋਰ ਕੁਝ ਲੈ ਚੱਲੇਗੀ ਤੇਰੀ ਰਸੋਈ ਚ ਕੱਢ ਕੇ। ਕਿੱਥੋਂ ਆਖੇ ਲੱਗਣਾ ਤੇ ਜੂੰ ਦੇ ਅਸਰ ਨਹੀਂ ਹੋਇਆ। ਸੋਚਿਆ ਸੀ ਲੜਾਈ ਪਾਉਂਗੀ, ਉਹ ਮੈਂ ਤਮਾਸ਼ਾ ਵੇਖੂੰਗੀ, ਪਰ ਕਿੱਥੇ ਕਿਸਮਤ 'ਚ ਤਮਾਸ਼ਾ। ਚੱਲ ਮੇਰੀ ਖੰਡ ਦੇ ਕੇ ਜਾਈ ਫਿਰ ਘਰੇ ਸ਼ਾਮਾਂ ਤੱਕ,
ਦੇ ਜੂਗੀ, ਦੇ ਜੂਗੀ, ਐਵੇਂ ਆਕੜੀ ਨਾ ਜਾ, ਘਰ ਜਾ ਕੇ ਤੇ ਕੰਮ ਕਰ, ਕੋਈ ਚਾਹ ਦਾ ਟਾਈਮ ਹੋਇਆ ਵਾ।
ਸ਼ਾਮਾਂ ਤੱਕ ਪੰਜ ਵਜੇ ਤੋਂ ਪਹਿਲਾਂ ਮੇਰੀ ਖੰਡ ਆਉਣੀ ਚਾਹੀਦੀ।
ਆ ਜੂਗੀ ਕਿ ਤੇਰਾ ਨੰਬਰ ਕਟਾਇਆ ਵਾ?
ਐਡੀ ਮਹਿੰਗੀ ਖੰਡ ਤੇ ਕਵਲੀਆਂ ਦੀਆਂ ਕਵਲੀਆਂ ਲੈ ਆਉਣੀ, ਦੱਸ ਤੇ ਕਿਤੇ ਲੰਗਰ ਲੱਗਾ ਸੀ।
ਜਾਣਨੀ ਕਿ ਦੂਜੀ ਤਰ੍ਹਾਂ ਘਲਾਵਾਂ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਾਹਦੀਆਂ ਸਤਿ ਸ਼੍ਰੀ ਅਕਾਲ ਨੇ ਭੈਣੇ, ਤੂੰ ਕਿੱਧਰੋਂ ਆਈ ਆਂ?
ਮੈਂ ਨਾ ਭਾਬੀ ਧਨੀਆ ਲੈਣ ਗਈ ਸੀ, ਭਾਬੀ ਆਖਣ ਦੀ ਧਨੀਆ ਲੈ ਆ।
ਅੱਛਾ,
ਹਾਂ, ਤੇ ਧਨੀਆ ਸਾਰਾ ਹੀ ਗਿੱਲਾ ਹੋਇਆ ਪਿਆ ਤੇ ਮੈਂ ਸਗੋਂ ਲੈ ਕੇ ਨਹੀਂ ਆਈ, ਭਰਿਆ ਬੜਾ। ਹਾਂ ਹਾਂ, ਵਧੀਆ ਠੀਕ ਠਾਕ ਆ, ਤੁਸੀਂ ਸੁਣਾਓ?
ਸਾ ਪਰਿਵਾਰ ਦੇ ਸੁਣਾ ਕਿੱਦਾਂ? ਨਿਆਣੇ ਨੀ ਲੈ ਕੇ ਆਈ ਨਾਲ?
ਨਹੀਂ, ਨਿਆਣੇ ਆਏ ਆ ਤੇ ਸੁੱਤੀ ਗੁੜੀਆ। ਹਾਂ,
ਇਹ ਤੈਨੂੰ ਤੇ ਭੈਣੇ ਕਾਫੀ ਟਾਈਮ ਹੋ ਗਿਆ ਆਏ ਨੂੰ, ਜਾਣਾ ਜੂਣਾ ਨੀ ਤੂੰ?
ਨਹੀਂ ਚਲੇ ਜਾਣਾ ਭਾਬੀ, ਮੈਨੂੰ ਨਾ ਵੈਸੇ ਟਾਈਮ ਜਿਹਾ ਲੱਗ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਕਣਕਾਂ ਕੁਣਕਾਂ ਬੀਜਦੇ, ਭਾਬੀ ਆਂਦੀ ਸੀ ਰਹਿ ਥੋੜਾ ਟਾਈਮ।
ਅੱਛਾ
ਹਾਂ, ਮੈਂ ਤਾਂ ਕਰਕੇ ਰਹਿ ਪਈ। ਟਾਈਫਾਇਡ ਬੁਖਾਰ ਜਿਹਾ ਨੀ ਚੜਨ ਲੱਗ ਪਿਆ ਸੀ, ਕਿੰਨਾ ਗਰਮੀ ਦਾ ਕਰਕੇ।
ਅੱਛਾ, ਤੇਰੀ ਭਾਬੀ ਨੂੰ ਤਾਂ ਟਾਈਫਾਇਡ ਰਹਿੰਦਾ ਚੌਵੀ ਘੰਟੇ ਹੀ। ਆਹ ਹਾੜ ਸਿਆਲ ਨੂੰ ਟਾਈਫਾਇਡ ਰਹਿੰਦਾ ਹੁੰਦਾ ਵਾ।
ਨਹੀਂ ਨਹੀਂ, ਸੱਚੀ ਬੜਾ ਬੁਖਾਰ ਰਿਹਾ ਤੇ
ਇਹ ਤੂੰ ਤਾਂ ਨਹੀਂ ਆ ਲੈਣ ਗਈ, ਤੇਰੀ ਭਰਜਾਈ ਨੂੰ ਕੀ ਹੋਇਆ?
ਉਹ ਵੈਸੇ ਹੀ ਦੂਜਾ ਕੰਮ ਕਰਨਾ ਆ ਜਾ ਲੱਪਤੀ ਵੀ ਮੇਰੀ ਉੱਥੇ ਹੈ।
ਉਹ ਉਹ ਕਿੱਥੇ ਗਈ ਸੀ? ਉਹ ਤੁਸੀਂ ਤਾਂ ਨਹੀਂ ਲਿਆਉਂਦੇ ਫਿਰਦੇ, ਉਹਨੂੰ ਕੀ ਹੋਇਆ? ਵਿਹਲੀ ਬੈਠੀ ਮੰਜੀ ਮਾਰ ਕੇ ਵੇਖ ਲਾ।
ਨਹੀਂ ਭਾਬੀ, ਇਹ ਤਾਂ ਕੰਮ ਕਰਨ ਦਾ ਸੀ ਤੇ ਮੈਂ ਹੀ ਆਖਿਆ ਮੈਂ ਧਨੀਆ ਲੈ ਆਉਣੀ ਆ, ਤੇ ਉਹ ਤਾਂ ਨਹੀਂ ਮੈਨੂੰ ਕੰਮ ਉਦਾਂ ਕੋਈ ਵੀ ਆਂਦੇ ਇੰਨਾ ਵੀ ਜਾਂਦੇ ਨੇ।
ਅੱਛਾ, ਨੀ ਭੈਣੇ, ਫਿਰ ਤੂੰ ਬਾਹਰ ਗਈ ਤਾਂ ਮੈਨੂੰ ਫੋਨ ਲਾਇਆ ਈ ਉਹਨਾਂ ਨੇ, ਮੈਨੂੰ ਆਂਦੀ ਘਰੇ ਆ, ਤੇ ਮੈਂ ਤੇ ਆਖਿਆ ਪਤਾ ਨਹੀਂ ਕੰਮ ਥੋੜੀ ਹੀ ਦੱਸਾਂ ਤੇ ਮੈਨੂੰ ਲੱਗ ਤੈਨੂੰ ਦੱਸਣ ਤੇ ਲੱਗੀ ਮੈਂ ਤੁਹਾਨੂੰ, ਤੂੰ ਇਹਦੇ ਵਿੱਚ ਬੋਲਣ ਨਹੀਂ ਦਿੰਦੇ ਮੈਨੂੰ।
ਹੋਊ ਕੋਈ ਕੰਮ। ਹਾਂ ਸਾਰੀ। ਹਾਂ, ਦੱਸੋ ਦੱਸੋ ਕੀ ਹੈ?
ਮੈਂ ਆਖਣ ਡਈ ਆ ਕਿ ਮੈਨੂੰ ਉਹਨੇ ਸੱਦਿਆ ਸੀ, ਮੈਨੂੰ ਤੇ ਆਖਣ ਡਈ ਕਿ ਇੱਥੇ ਆਣ ਕੇ ਬੈਠੀ ਦੋ ਮਹੀਨੇ ਹੋ ਗਏ, ਜਾਣ ਦਾ ਨਾਂ ਹੀ ਨਹੀਂ ਲੈਣ। ਤੂੰ ਭੈਣਾ ਆਪਣੇ ਘਰੇ ਜਾ।
ਨਹੀਂ ਭਾਬੀ, ਮੇਰੀ ਭਾਬੀ ਆਂਦੀ ਮੈਨੂੰ ਤੇ ਉਹਨਾਂ ਹੀ।
ਹਾਂ, ਹੋਰ ਤੇਰੀ ਤੇ ਹੋਰ ਮੇਰੀ ਆਂਦੀ ਦੱਸ।
ਨਹੀਂ ਭਾਬੀ, ਤੁਹਾਨੂੰ ਐਵੇਂ ਭੁਲੇਖਾ ਲੱਗਾ ਵਾ, ਉਹ ਹੋਰ ਕਿਸੇ ਦੀ ਗੱਲ ਕਰਦੇ ਹੋਣੇ ਨੇ, ਮੈਨੂੰ ਨਹੀਂ।
ਲੈ ਮੈਂ ਕਿਤੇ ਨਿੱਕੀ ਜਿਹੀ ਨਿਆਣੀ, ਦੱਸ ਮੈਨੂੰ ਭੁਲੇਖਾ ਲੱਗਾ ਵਾ, ਤੂੰ ਵੀ ਹੱਦ ਕਰੀ ਜਾਨੀ।
ਕੀ ਵੇ ਨੇ ਇੱਧਰ?
ਕੁਛ ਨਹੀਂ ਵੇਂਦੀ, ਮੇਰਾ ਨਿਆ ਮੁੰਡਾ ਆਇਆ, ਮੁੰਡਾ ਆਇਆ ਸੀ ਤੇ ਪਤਾ ਨਹੀਂ ਮੈਂ ਕਿਹਾ ਵੇਹਨੀ ਆ ਚੱਲ ਗਿਆ ਕਿ ਇੱਥੇ ਹੀ ਆ, ਉਹ ਵੇਖਣ ਡਈ ਆ।
ਅੱਛਾ,
ਹਾਂ, ਸੁਣੀ ਗੱਲ, ਮੈਂ ਲਿਆਈ ਹਾਂ ਮੁੰਡਾ ਆਪਣਾ ਨਾਲ,
ਅੰਦਰ ਹੀ ਹੋਣਾ ਵਾ, ਅੰਦਰ ਪੁੱਛ ਲਓ ਆਵਾਜ਼ ਮਾਰ ਕੇ।
ਤੇ ਗੱਲ ਤੇ ਸੁਣ ਲਾ, ਮੁੰਡਾ ਲਿਆਈ ਨਾਲ ਤੇ ਪਤਾ ਨਹੀਂ ਘਰੇ ਚੱਲ ਗਿਆ ਕਿ ਇੱਥੇ ਹੀ ਆ, ਤੇ ਮੇਰਾ ਧਿਆਨ ਮੁੰਡੇ 'ਚ ਆ, ਤੇ ਸ਼ਾਮਾਂ ਨੂੰ ਮੇਰੇ ਘਰੇ ਆਵੀਂ, ਬੜੀ ਜ਼ਰੂਰੀ ਗੱਲ ਕਰਨੀ, ਬਹੁਤ ਜ਼ਰੂਰੀ ਆ, ਆਵੀਂ ਜ਼ਰੂਰ।
ਹਾਂ, ਆ ਜਾਓ, ਕੋਈ ਨਹੀਂ, ਮੈਂ ਕੰਮ ਹੈ ਕੋਈ? ਕੋਈ ਨਹੀਂ, ਮੈਂ ਆ ਜਾਊਂ, ਆ ਜਾਊਂਗੀ।
ਤੇ ਦੂਜੀ ਗੱਲ ਇਹ, ਉਹਨੂੰ ਲੁਤਰੋ ਦੀ ਨਾ ਦੱਸ ਕੇ ਆਉਣਾ, ਚੁੱਪ ਕਰਕੇ ਆਵੀਂ।
ਅੱਛਾ, ਮੈਂ ਤਾਂ ਕਿਹਾ ਚਲ ਮੈਂ ਤੇ ਭਾਬੀ ਦੋਵੇਂ ਇਕੱਠੀਆਂ ਆ ਜਾਂਦੀਆਂ।
ਲੈ ਭਾਬੀ ਤੇਰੀ ਦਾ ਮੈਂ ਚਾਰ ਪਾਉਣਾ, ਦੱਸ ਗੱਲ ਤੇ ਮੈਂ ਤੇਰੇ ਨਾਲ ਕਰਨੀ, ਚਾਰ ਪਾਉਣਾ ਦੱਸ, ਮੈਂ ਤੈਨੂੰ ਆਖਣੀ ਵੀ ਤੂੰ ਕੱਲੀ ਆਵੀਂ,
ਇਹਦਾ ਮੈਂ ਚਲ ਕੋਈ ਨਹੀਂ, ਮੈਂ ਕੱਲੀ ਆ ਜਾਊਂ ਭਾਬੀ, ਕੋਈ ਗੱਲ ਨਹੀਂ ਗੀ, ਆ ਜਾਊਂਗੀ ਮੈਂ ਸ਼ਾਮਾਂ ਤੱਕ ਆ ਜਾਂਦੀ ਆ। ਮੈਂ ਪਤਾ ਕੀ ਗੱਲ,
ਹੁਣੇ ਹੀ ਆ ਜਾ ਮੇਰੇ ਪਿੱਛੇ ਹੀ।
ਚਲ ਮੈਂ ਆਉਣੀ ਆ, ਆ ਜਾਂਦੀ ਆ।
ਹਾਂ, ਗੱਲ ਬਹੁਤ ਜ਼ਰੂਰੀ ਕਰਨੀ ਮੈਂ ਤੁਹਾਡੇ ਕੱਲੇ ਨਾਲ ਹੀ, ਛੇਤੀ ਆਵੀਂ।
ਆਹੋ, ਚਲ ਫਿਰ ਮੈਂ ਭਾਬੀ ਨੂੰ ਕਹਿ ਕੇ ਆਉਣੀ ਮੈਂ ਚੱਲੀ ਬਾਹਰ।
ਹਾਂ, ਚੱਲ ਜਾ ਫਿਰ।
ਹਾਂ, ਫਿਰ ਮੈਂ ਆ ਜਾਊਂ, ਕੋਈ ਨਹੀਂ। ਕੀ ਗੱਲ ਈ, ਕੰਮ ਹੈਗਾ ਕੋਈ? ਗੱਲਾਂ ਬੜੀਆਂ ਹੋਰ ਤਰ੍ਹਾਂ ਦੀਆਂ ਕਰਨ ਦੀ। ਪਤਾ ਨੀ ਹੋਈ ਹੋਊ ਕੋਈ ਭਾਬੀ ਨਾਲ ਗੁੱਸੇ ਰਾਜੀ ਹੋ ਗਈ ਹੋਊਗੀ। ਪੁੱਛ ਲੈਂਦੀ ਭਾਬੀ।
ਇਹਨੇ।
ਹਾਂ ਹਾਂ, ਕੀ ਗੱਲ ਪੰਮੋ?
ਪਤਾ ਕਿ ਧਨੀਆ ਦਾ ਤਾਂ ਸਾਰਾ ਹੀ ਗਿੱਲਾ ਸੀ, ਨਾਲੇ ਆ ਮੇਰੇ ਕੋਲ ਚਲੇਗੀ ਮਗਰੇ ਅਰਪਣ ਇੱਥੇ ਬੂਹੇ ਗਾੜੀ।
ਪਤਾ ਕੀ ਆ, ਉਹ ਨਾ ਤੇਰਾ ਆਖਣ ਤੇ ਡਿਆ ਸੀ ਭਰਨਾ ਵਾ ਵੀਰ ਤੇਰਾ, ਤੂੰ ਕਿਤੇ ਭਰਤਾ ਹੋਣਾ।
ਉਹ ਸਾਰਾ ਹੀ ਗਿੱਲਾ ਤੇ ਮੇਰੇ ਕੋਲ ਹੀ ਟੁੱਟਾ। ਹਾਂ, ਸਾਰਾ ਹੀ ਗਿੱਲਾ ਤੇ ਮੈਂ ਫਿਰ ਛੱਡ ਆਈ, ਟੁੱਟਾ ਹੀ ਨਹੀਂ, ਬਥੇਰੀ ਕੋਸ਼ਿਸ਼ ਕੀਤੀ, ਸਾਰੀ ਸਬਜ਼ੀ ਭਰੀ ਹੈ।
ਚਲ ਕੋਈ ਨਹੀਂ, ਚਲ ਕੋਈ ਨਹੀਂ। ਤੇ ਮੈਂ ਹੁਣ ਚਾਹ ਘੁੱਟ ਬਣਾ ਲਾਂ, ਫਿਰ ਤੂੰ ਬਹਿ ਜਾ। ਹੈਂ, ਫਿਰ ਸਬਜ਼ੀ ਬਣਾ ਲੈਣੇ।
ਚੱਲ ਬਣਾ ਲਓ। ਤੇ ਨਾਲ ਸੱਚ ਮੈਂ ਤੁਹਾਨੂੰ ਕਹਿਣਾ ਸੀ, ਉਹ ਭਾਬੀ ਪ੍ਰੀਤ ਜਿਹੜੀ ਲੱਗੂ ਉਹ ਮਿਲੀ ਮੈਨੂੰ, ਆਖਣ ਦੀ ਜ਼ਰੂਰੀ ਕੰਮ ਆ ਆਵੀਂ, ਤੇ ਮੈਂ ਚਾਹ ਪੀ ਕੇ ਹੀ ਜਾਂਦੀ ਆ।
ਹਾਂ, ਵੇਖ ਪੰਮੋ, ਤੇਰੇ ਮਨ 'ਚ ਹੋਊਗਾ ਵੀ ਪਤਾ ਨਹੀਂ ਕਿਹੜੀ ਗੱਲ ਰੋਕਦੀ। ਉਹ ਜਨਾਨੀ ਨਹੀਂ ਸਹੀ, ਜਨਾਨੀ ਨਹੀਂ ਸਹੀ।
ਉਹ ਜੇ
ਤੇ ਤੂੰ ਜ- ਮੈਂ ਤੈਨੂੰ ਜਾਣ ਤੋਂ ਨਹੀਂ ਰੋਕਦੀ, ਜੇ ਤੂੰ ਜਾਣਾ ਨਾ ਤੇ ਘੜੀ ਪਲ ਹੋਇਆ, ਕੋਈ ਗੱਲ ਨਹੀਂ।
ਚੱਲ ਵੇਖ ਲੈ ਭਾਬੀ, ਜੇ ਤੂੰ ਕਹਿੰਦੀ ਆ ਨਾ ਮੈਂ ਜਾਊਂਗੀ।
ਨਹੀਂ ਨਹੀਂ, ਫੇਰ ਵੀ ਉਹਨੇ ਮੇਰੇ ਤੇ ਇਲਜ਼ਾਮ ਲਾਉਣਾ ਵੀ ਉਹਨੇ ਨਹੀਂ ਆਉਣ ਦਿੱਤਾ, ਤੇ ਤੂੰ ਕੋਈ ਨਹੀਂ ਹੋਇਆ।
ਨਹੀਂ ਕਹਿੰਦੀ ਕੀ ਹੋਇਆ ਨਾਲ ਆਪਣੀ ਕਿ ਤੁਹਾਡੀ ਕੋਈ ਗੱਲ ਹੋਈ ਆ? ਕੀ ਸੜੀ ਨਿਕਲੀ ਸੀ ਇਧਰੋਂ?
ਗੱਲ ਕੋਈ ਵੀ ਨਹੀਂ ਹੋਈ, ਸੁਭਾਅ ਹੀ ਏਦਾਂ ਦਾ ਵਾ। ਮੈਂ ਤੈਨੂੰ ਫੇਰ ਦੱਸੂ, ਛੱਡ ਖਹਿੜਾ। ਤੇ ਕਰੀ ਸੋਹਣਿਆ
ਨਾਲੇ ਵੀ ਆਪਣਾ ਉਹ ਨਾ ਮੁੰਡਾ ਲੱਭਦੀ ਆਇਆ ਜਾਂ ਮੁੰਡਾ ਇਧਰ ਆਪਣਾ ਮੇਰਾ ਮੁੰਡਾ।
ਨਾ, ਇੱਥੇ ਤੇ ਕੋਈ ਮੁੰਡਾ ਨਹੀਂ ਉਹਦਾ ਆਇਆ, ਆਪ ਕੱਲੀ ਆਈ ਮੇਰੇ ਕੋਲੇ।
ਅੱਛਾ, ਚੱਲ ਮੈਂ ਨਾ ਫਿਰ ਤੂੰ ਚਾਹ ਬਣਾ ਲੈ, ਚਾਹ ਚੁ ਪੀ ਕੇ ਫੇਰ ਹੀ ਜਾਊਂਗੀ ਮੈਂ ਹੁਣੀ।
ਨਹੀਂ, ਮੈਂ ਚਾਹ ਬਣਾਉਣੀ, ਘੜੀ ਲੱਗ ਜਾਣੀ। ਭਲਾ ਮੈਂ ਵੇਖਾਂ ਸੀ ਤੈਨੂੰ ਆਂਦੀ, ਪਰ ਉਹਨਾਂ ਘਰੋਂ ਚਾਹ ਨਾ ਪੀਵੀਂ, ਚਾਹ ਘਰੋਂ ਆ ਕੇ ਪੀਵੀਂ।
ਕੋਈ ਨਹੀਂ, ਤੂੰ ਚਾਹ ਘਰੋਂ ਹੀ ਆ ਕੇ ਪੀਊਂਗੀ।
ਆਹੋ, ਚੱਲ ਠੀਕ।
ਚਲੋ ਹੋ ਆਉਂਗੀ ਫੇਰ, ਆਖੂਗੀ ਆਈ ਨਹੀਂ। ਮੈਨੂੰ ਇੱਥੇ ਟੱਕਰੀ ਚੰਗੀ ਭਲੀ ਵੀ ਕਿਹੜੀ ਗੱਲ ਆ, ਤੂੰ ਦੱਸ ਜਾ। ਮੈਂ ਘਰੇ ਆਵੀਂ, ਘਰੇ ਪਤਾ ਨਹੀਂ ਕੀ ਆ ਬੂਹਾ ਢੋਲਾ, ਬਾਅਦ 'ਚ ਕੁੜੀ ਬਾਹਰ ਆ ਜਾਂਦੀ ਹੈ।
ਚੱਲ ਕੋਈ ਨੀ, ਤੂੰ ਹੋਇਆ।
ਆਈ ਅੰਦਰ ਕਰ। ਕੀ ਲਈ ਜਾਂਦੇ ਆ? ਆ ਕੀ ਲਈ ਜਾਂਦੇ ਜੇ? ਹੁਣ ਬਣਾਇਆ ਵਾ? ਹੁਣ ਬਣਾਇਆ ਸੂਟ?
ਕੁੜੀ ਦੇ। ਮੈਂ ਨਹੀਂ ਅੰਦਰ ਰੱਖਦੀ ਹੁੰਦੀ, ਮੈਂ ਬਿਨਾਂ ਸਾਰਿਆਂ ਨੂੰ ਵਿਖਾ ਕੇ।
ਅੱਜ ਅੱਛਾ, ਜਨੇਪੇ ਦਾ ਆਇਆ ਹੋਣਾ ਵਾ।
ਨੌਗਾ ਹੈ।
ਹਾਂ, ਸੋਹਣਾ ਸੂਟ, ਸੋਹਣਾ ਵਾ। ਇਹਦੇ ਨਾਲ ਗਰਮ ਆ, ਸਵਾਉਣ ਵਾਲਾ ਵਾ।
ਮੈਂ ਨਹੀਂ ਪੁੱਤ ਕਦੀ ਆਖਿਆ ਮਾੜਾ।
ਨਹੀਂ, ਸੋਹਣਾ ਵਾ, ਮਾੜਾ ਵੀ ਕਿਉਂ ਆਖਣਾ, ਸੋਹਣਾ ਵਾ, ਹੈਗਾ ਹੀ ਸੋਹਣਾ ਵਾ ਤੇ।
ਆ ਆ ਸਰਵਣ ਦੀ ਮਾਂ ਹੈ ਨਾ, ਇਹ ਕਰੂ ਆ ਚੱਕੀ ਦਾ ਪਰੋਲਾ ਤੇ ਇਹਦੀ ਨੂੰਹ ਦਾ ਜਦੋਂ ਆਇਆ ਤੇ ਮੈਂ ਲੌਂਡੇ ਪਿੰਡ ਵਿਖਾਉਣ ਗਈ।
ਹਾਂ।
ਨਹੀਂ, ਨੌਗਾ ਕੋ ਪਾਵੇ ਬੜਾ ਹੀ ਸੋਹਣਾ।
ਹੂੰ।
ਜੇ ਤੇਰੇ ਪੇਕਿਆਂ ਤੋਂ ਆਇਆ ਸੀ, ਉਹ ਵੀ ਮੈਂ ਸਵਾ ਲਿਆ ਤੇ ਅਜੇ ਮੈਂ ਪਾਇਆ ਨਹੀਂ।
ਅੱਛਾ, ਇੱਧਰ ਚੱਲੇ, ਇੱਧਰ ਚੱਲ, ਮੈਂ ਵੀ ਇਹਨੂੰ ਚੱਲੀ ਹਾਂ।
ਹੂੰ ਤੇ ਜਗੀਰ ਬੀਬੀ ਨੂੰ ਵਿਖਾਉਣ ਚੱਲੀ ਆਂ।
ਅੱਛਾ ਅੱਛਾ, ਵਿਖਾ ਲਓ ਫਿਰ ਕੀ।
ਮੈਂ ਆਖਿਆ ਵੀ ਜੇ ਵਿਖਾਇਆ ਹੋਵੇ ਨਾ, ਅਗਲੇ ਨੂੰ ਪਤਾ ਲੱਗਦਾ।
ਹੂੰ ਹੂੰ। ਆਹੋ, ਨਹੀਂ ਵਧੀਆ।
ਉਹ ਆਂਦੀ ਸੀ, ਬੀਬੀ ਮੇਰਾ ਪਿਓ ਆਂਦਾ ਸੀ ਗਰੀਬੀ ਦਾ ਵਾਲੇ।
ਅੱਛਾ,
ਮੈਂ ਕਿਹਾ ਗਰੀਬਾਂ ਦਾ ਮੈਂ- ਸਾਨੂੰ ਪਤਾ
ਚਲੋ ਕੋਈ ਨਹੀਂ ਗਾ, ਚੱਲੇ ਕਰਦੇ ਬੰਦ।
ਆ।